ਹੁਣ ਪੰਜਾਬ ਦੇ ਵਿੱਚ ਪਹਿਲੀ ਵਾਰ ਐਸੀ ਨਵੀਂ ਤੇ ਵੱਡੀ ਖਬਰ ਵਾਪਰੀ ਹੈ। ਹੁਣ ਸੁਣ ਕੇ ਤੁਸੀਂ ਕਮੈਂਟ ਲਿਖ ਕੇ ਦੱਸਿਓ ਕਿ ਕੀ ਇਹ MLA ਸਾਹਿਬ ਦਾ ਬਹੁਤ ਵੱਡਾ ਐਕਸ਼ਨ ਸੀ, MLA ਸਾਹਿਬ ਦੀ ਬਹੁਤ ਵੱਡੀ ਦਲੇਰੀ ਸੀ ਜਾਂ ਬਹੁਤ ਵੱਡਾ ਸਿਆਸੀ ਡਰਾਮਾ ਸੀ? ਹੋਇਆ ਕੀ ਹੈ, ਮੈਂ ਤੁਹਾਨੂੰ ਡਿਟੇਲ 'ਚ ਦੱਸਦਾ, ਅਖੀਰ ਤੱਕ ਸੁਣਿਓ। ਸਭ ਤੋਂ ਪਹਿਲਾਂ ਬੇਨਤੀ, ਜੇ ਅਜੇ ਤੱਕ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਬੈਲ ਵਾਲਾ, ਘੰਟੀ ਵਾਲਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ ਤਾਂ ਕਿ ਪੰਜਾਬ ਦੇ ਵੱਡੇ ਮੁੱਦਿਆਂ ਦੀ ਜਾਣਕਾਰੀ ਤੁਹਾਡੇ ਕੋਲ ਸਭ ਤੋਂ ਪਹਿਲਾਂ ਟਾਈਮ ਸਿਰ ਪਹੁੰਚਦੀ ਰਹੇ। ਮਿੱਤਰੋ, ਹੋਇਆ ਕੀ? ਆਮ ਆਦਮੀ ਪਾਰਟੀ ਦੇ ਧਰਮਕੋਟ ਦੇ ਜਿਹੜੇ MLA ਨੇ ਦਵਿੰਦਰ ਸਿੰਘ ਲਾਡੀ ਢੋਸ, ਉਹਨਾਂ ਨੂੰ ਕਾਂਗਰਸ ਦੇ ਜਿਹੜੇ ਸਾਬਕਾ MLA ਨੇ ਸੁਖਜੀਤ ਕਾਕਾ ਲੋਹਗੜ੍ਹ, ਉਹਨਾਂ ਦੇ ਭਰਾ ਨੇ ਬਹੁਤ ਵੱਡਾ ਚੈਲੰਜ ਕਰ ਦਿੱਤਾ। ਪਹਿਲਾਂ ਦੋਸ਼ ਲਾਏ ਵੀ ਇਹਨਾਂ ਦੇ ਰਾਜ 'ਚ ਇਹੀ ਨਸ਼ਾ ਵਿਕਾ ਰਹੇ ਨੇ, ਇਹੀ ਨਸ਼ਾ ਵੇਚ ਰਹੇ ਨੇ ਔਰ ਇਹ ਨਸ਼ਾ ਕਰਦੇ ਵੀ ਹੋ ਸਕਦੇ ਨੇ। ਏਡੇ ਵੱਡੇ ਦੋਸ਼ ਜਿਹੜੇ ਨੇ ਪਹਿਲਾਂ ਲਾਏ ਕਾਂਗਰਸੀਆਂ ਨੇ। ਉਸ ਤੋਂ ਬਾਅਦ ਚੈਲੰਜ ਕੀਤਾ, ਜਿਹੜਾ ਚੈਲੰਜ ਫਿਰ ਆਮ ਆਦਮੀ ਪਾਰਟੀ ਦੇ MLA Ladi ਢੋਸ ਨੇ ਕਬੂਲ ਕਰ ਲਿਆ ਤੇ ਫਿਰ ਉਹ ਚੈਲੰਜ ਵਾਲੀ ਥਾਂ ਤੇ ਪਹੁੰਚ ਕੇ ਆਪਣਾ ਪੂਰਾ ਲਾਮ ਲਸ਼ਕਰ ਲੈ ਕੇ, ਤੇ ਫਿਰ ਉੱਥੇ ਕੀ ਹੋਇਆ? ਚੈਲੰਜ ਜਦੋਂ ਉਹਨਾਂ ਨੇ ਕੀਤਾ ਕਾਂਗਰਸ ਵਾਲਿਆਂ ਨੇ, ਉਹਨਾਂ ਨੇ ਕਿਹਾ ਕਿ ਜੇਕਰ ਆਮ ਆਦਮੀ ਪਾਰਟੀ ਦਾ MLA ਸਾਡਾ ਚੈਲੰਜ ਕਬੂਲ ਲਏ ਤਾਂ ਅਸੀਂ ਇੱਕ ਬੁਲਟ ਮੋਟਰਸਾਈਕਲ ਤੇ ਤਿੰਨ ਚਾਰ ਸਕੂਟਰੀਆਂ ਇਨਾਮ 'ਚ ਦੇਵਾਂਗੇ। ਤੇ ਚੈਲੰਜ ਕੀਤਾ ਕੀ? ਚੈਲੰਜ ਇਹ ਕੀਤਾ ਸੀ ਕਿ ਜੇਕਰ MLA ਜਿਹੜਾ ਨਸ਼ਾ ਦਾ ਟੈਸਟ ਹੁੰਦਾ, ਡੋਪ ਟੈਸਟ, ਉਹ ਆ ਕੇ ਕਰਾ ਲਵੇ ਤਾਂ ਅਸੀਂ ਫਿਰ ਉਹਨੂੰ ਇਨਾਮ ਦਿਆਂਗੇ ਬੁਲਟ ਮੋਟਰਸਾਈਕਲ ਤੇ ਉਹਦੇ ਨਾਲ ਦਿਆਂ ਨੂੰ ਤਿੰਨ ਚਾਰ ਪੰਜ ਸਕੂਟਰੀਆਂ। ਉਸ ਤੋਂ ਬਾਅਦ ਭਾਈ ਜਿਹੜਾ MLA Davinder Singh Ladi ਢੋਸ ਆ, ਜਿਹੜਾ ਧਰਮਕੋਟ ਦਾ ਆਮ ਆਦਮੀ ਪਾਰਟੀ ਦਾ MLA ਆ, ਉਹਨੂੰ ਵੀ ਤੈਸ਼ ਚੜ੍ਹ ਗਈ। ਉਹ ਕਹਿੰਦਾ, ਪਹਿਲਾਂ ਤਾਂ ਉਹਨੇ ਅੱਜ ਸਵੇਰੇ ਵੀਡੀਓ ਪਾਈ, ਉਹ ਕਹਿੰਦਾ, ਲੈ ਵੀ ਕਾਂਗਰਸ ਦੇ MLA ਜਿਹੜਾ ਕਾਕਾ ਲੋਹਗੜ੍ਹ ਹੈ ਸਾਬਕਾ, ਮੈਂ ਤੇਰੇ ਪਿੰਡ ਆ ਰਿਹਾ ਔਰ ਤੇਰੇ ਪਿੰਡ ਜਿਹੜਾ ਮਰਜ਼ੀ ਤੂੰ ਡਾਕਟਰ ਬੁਲਾ ਲੈ, ਜਿਹੜੀ ਮਰਜ਼ੀ ਡਾਕਟਰਾਂ ਦੀ ਟੀਮ ਬੁਲਾ ਲੈ ਔਰ ਮੇਰਾ ਕਰੋ ਟੈਸਟ। ਜੇ ਮੇਰਾ ਟੈਸਟ ਪੋਜ਼ਿਟਿਵ ਆ ਗਿਆ, ਪਾਇਆ ਗਿਆ ਕਿ ਮੈਂ ਕੋਈ ਨਸ਼ਾ ਕਰਦਾ, ਤਾਂ ਤੁਸੀਂ ਜੋ ਕਹੋਗੇ ਮੈਂ ਕਰੂੰਗਾ। ਤੇ ਫਿਰ ਚੈਲੰਜ ਕਰ ਕਬੂਲ ਕੇ ਤੇ ਆਮ ਆਦਮੀ ਪਾਰਟੀ ਦਾ MLA, ਉਹ ਜਿਹੜਾ ਸਾਬਕਾ MLA Congress ਦਾ, ਉਹਦੇ ਪਿੰਡ ਪਹੁੰਚ ਗਿਆ ਲੋਹਗੜ੍ਹ, ਨਾਲ ਸੈਂਕੜੇ ਹਜ਼ਾਰਾਂ ਦੀ ਗਿਣਤੀ 'ਚ ਆਪਣੇ ਸਮਰਥਕ ਲੈ ਗਿਆ।
ਉੱਥੇ ਜਾ ਕੇ ਫਿਰ MLA ਨੇ ਪ੍ਰੈਸ ਸੱਦ ਲਈ, ਪੱਤਰਕਾਰ ਸੱਦ ਲਏ, ਕੈਮਰੇ ਚੱਲ ਰਹੇ ਸੀ ਔਰ MLA ਫਿਰ ਕਹਿਣ ਲੱਗਾ ਵੀ ਹੁਣ ਕਾਂਗਰਸ ਵਾਲੇ ਮੇਰਾ ਟੈਸਟ ਕਰਾਉਣ ਕਿਉਂ ਨਹੀਂ ਆਏ? ਕਹਿੰਦਾ ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਜੇ ਮੈਂ ਆਪੇ ਕਰਾ ਕੇ ਪੇਸ਼ ਕੀਤਾ ਤਾਂ ਇਹਨਾਂ ਨੇ ਕਹਿਣਾ ਹੈ ਵੀ ਆਪੇ ਕਰਾ ਕੇ ਆਪਦੇ ਡਾਕਟਰਾਂ ਤੋਂ ਕਰਾ ਲਿਆ ਤੇ ਆਪਦੀ ਰਿਪੋਰਟ ਜਿਹੜੀ ਆ ਡੋਪ ਟੈਸਟ ਦੀ ਉਹ ਨੈਗੇਟਿਵ ਕਰਾ ਲਈ ਇਹਨੇ। ਤੇ ਕਹਿੰਦਾ ਹੁਣ ਮੈਂ ਚੈਲੰਜ ਕਰਕੇ ਆਇਆ ਤੇ ਹੁਣ ਆਏ ਕਿਉਂ ਨਹੀਂ? ਪੱਤਰਕਾਰ ਕਹਿੰਦੇ ਜੀ ਉਹ ਕਹਿੰਦਾ ਫਲਾਣੀ ਥਾਂ ਤੇ ਆ ਜਾਓ, ਇੱਥੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋ, ਸੈਂਕੜੇ ਹਜ਼ਾਰਾਂ ਬੰਦੇ ਨਾਲ ਲੈ ਕੇ ਆਏ ਹੋ, ਜੇ ਇੱਥੇ ਅਸੀਂ ਕਿਸੇ ਡਾਕਟਰਾਂ ਨੂੰ ਲੈ ਕੇ ਆਉਣੇ ਆ ਤਾਂ ਲਾਜ਼ਮੀ ਤੌਰ ਤੇ ਤੁਹਾਡੇ ਜਾਂ ਸਾਡੇ ਕਿਸੇ ਬੰਦੇ ਨੇ ਸ਼ਰਾਰਤ ਕਰਤੀ, ਲੜਾਈ ਵੱਧ ਜਾਣੀ ਹੈ। ਇਸ ਕਰਕੇ ਪੱਤਰਕਾਰ ਕਹਿੰਦੇ MLA ਨੂੰ ਵੀ ਉਹ ਕਹਿੰਦਾ ਫਲਾਣੀ ਥਾਂ ਤੇ ਪੰਜ ਛੇ ਬੰਦੇ ਤੁਸੀਂ ਆ ਜਾਓ, ਪੰਜ ਛੇ ਅਸੀਂ ਆ ਜਾਂਦੇ ਆ। MLA ਕਹਿੰਦਾ ਐ ਥੋੜਾ ਹੁੰਦਾ ਹੈ ਵੀ ਕਦੀ ਉੱਥੇ ਆ ਜਾਓ ਤੇ ਕਦੀ ਉੱਥੇ ਆ ਜਾਓ, ਮੈਂ ਹੁਣ ਆਇਆ ਬੈਠਾ, ਜੇ ਆਉਣਾ ਤੇ ਆ ਕੇ ਮੇਰਾ ਟੈਸਟ ਕਰੋ। ਇੱਥੇ ਫਿਰ ਲੋਕਾਂ ਦੇ ਥੱਲੇ ਕਮੈਂਟ ਪੜ੍ਹਨ ਵਾਲੇ ਸੀ। ਜਿੰਨੇ ਚੈਨਲਾਂ ਤੇ ਵੀਡੀਓ ਚੱਲੀ, ਕਦੇ ਕਦੇ ਨਜ਼ਾਰਾ ਬਹੁਤ ਆਉਂਦਾ ਕਮੈਂਟ ਪੜ੍ਹ ਕੇ, ਕਿਉਂਕਿ ਲੋਕ ਬਹੁਤ ਮਹਾਨ ਵੀ ਨੇ, ਲੋਕ ਹੁਣ ਕਮਲੇ ਵੀ ਨਹੀਂ ਰਹੇ ਤੇ ਤਰ੍ਹਾਂ ਤਰ੍ਹਾਂ ਦੀ ਬੁੱਧੀ ਤੇ ਤਰ੍ਹਾਂ ਤਰ੍ਹਾਂ ਦੇ ਵਿਚਾਰ ਜਦੋਂ ਆਉਂਦੇ ਨੇ ਤਾਂ ਰੰਗ ਬਹੁਤ ਬੱਝਦਾ। ਲੋਕਾਂ ਨੇ ਥੱਲੇ ਕੀ ਕਮੈਂਟ ਲਿਖੇ ਸੀ ਉਹ ਮੈਂ ਤੁਹਾਨੂੰ ਦੱਸਣਾ ਤੇ ਤੁਹਾਡੇ ਪੁੱਛਣੇ ਆ ਵੀ ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦਾ MLA ਸਾਹਿਬ ਸੱਚੀ ਮੁੱਚੀ ਡੋਪ ਟੈਸਟ ਕਰਾਉਣ ਦੇ ਇਰਾਦੇ ਨਾਲ ਦਲੇਰੀ ਨਾਲ ਗਿਆ ਸੀ ਜਾਂ ਸਿਆਸੀ ਡਰਾਮੇਬਾਜ਼ੀ ਸੀ? ਤੁਸੀਂ ਵੀ ਆਪਣਾ ਕਮੈਂਟ ਲਿਖਿਓ, ਮੈਂ ਤੁਹਾਨੂੰ ਦੱਸ ਦਿੰਦਾ ਲੋਕਾਂ ਦੇ ਕੀ ਕਮੈਂਟ ਆਏ। ਲੋਕ ਕਹਿ ਰਹੇ ਸੀ ਵੀ MLA ਸਾਹਿਬ, ਇਹ ਤੁਹਾਨੂੰ ਵੀ ਪਤਾ ਹੈ ਕਿ ਤੁਸੀਂ ਡਰਾਮਾ ਕਰ ਰਹੇ ਹੋ। ਕਾਫੀ ਸਾਰੇ ਲੋਕਾਂ ਨੇ ਇਸ ਤਰ੍ਹਾਂ ਦੇ ਕਮੈਂਟ ਕੀਤੇ ਹੋਏ ਸੀ ਚੈਨਲਾਂ ਦੇ ਥੱਲੇ। ਉਹ ਕਹਿੰਦੇ ਜੇਕਰ ਤੁਸੀਂ ਸੱਚੀਓ ਟੈਸਟ ਕਰਾਉਣ ਜਾਣਾ ਹੁੰਦਾ ਤਾਂ ਤੁਸੀਂ ਸੈਂਕੜੇ ਹਜ਼ਾਰਾਂ ਸਮਰਥਕਾਂ ਦੀ ਫੌਜ ਨਾਲ ਨਾਲ ਜਾਂਦੇ। ਤੁਹਾਨੂੰ ਵੀ ਪਤਾ MLA ਸਾਹਿਬ, ਕਿਸੇ ਨੇ ਕਮੈਂਟ ਲਿਖਿਆ ਹੋਇਆ ਸੀ, ਤੁਹਾਨੂੰ ਵੀ ਪਤਾ ਵੀ ਇੰਨੇ ਸੈਂਕੜੇ ਬੰਦੇ ਵੇਖ ਕੇ ਕਿਹਨੇ ਆਉਣਾ। ਕਿਸੇ ਨੇ ਕਮੈਂਟ ਲਿਖਿਆ ਹੋਇਆ ਸੀ, MLA ਸਾਹਿਬ ਤੁਹਾਨੂੰ ਵੀ ਪਤਾ ਵੀ ਐਡੀ ਛੇਤੀ ਤੁਹਾਡੀ ਸਰਕਾਰ, ਤੁਹਾਡੀ ਹਕੂਮਤ, ਡਾਕਟਰ ਸਾਰੇ ਤੁਹਾਡੇ ਨਾਲ, ਸਰਕਾਰ ਤੋਂ ਡਰਦੇ ਡਾਕਟਰ, ਤੇ ਐਡੀ ਛੇਤੀ ਜਿਨ੍ਹਾਂ ਦੀ ਸਰਕਾਰ ਨਹੀਂ ਹੈਗੀ ਉਹਨਾਂ ਦੇ ਆਖੇ ਲੱਗ ਕੇ ਐਡੀ ਛੇਤੀ ਕੋਈ ਡਾਕਟਰ ਨਹੀਂ ਆਵੇਗਾ। ਇਸੇ ਕਰਕੇ ਤੁਸੀਂ ਕਿਹਾ ਮੈਂ ਹੁਣੇ ਆਉਣਾ ਤੁਹਾਡੇ ਪਿੰਡ, ਹੁਣੇ ਕਰੋ ਟੈਸਟ। ਤੇ ਫਿਰ ਕਈਆਂ ਦੇ ਕਮੈਂਟ ਇਦਾਂ ਦੇ ਸੀ ਵੀ MLA ਸਾਹਿਬ, ਜੇ ਅਗਲੇ ਕਹਿ ਰਹੇ ਸੀ ਵੀ ਪੰਜ ਬੰਦੇ ਫਲਾਣੀ ਥਾਂ ਤੇ ਤੁਸੀਂ ਆ ਜਾਓ, ਪੰਜ ਅਸੀਂ ਆ ਜਾਂਦੇ, ਨਾਲ ਡਾਕਟਰ ਲੈ ਆਵਾਂਗੇ, ਤੇ ਫਿਰ ਜੇ ਤੁਸੀਂ ਸੱਚੀ ਮੁੱਚੀ ਸੱਚੇ ਦਿਲੋਂ ਹੀ ਗਏ ਸੀ, ਫਿਰ ਮੰਨ ਲੈਂਦੇ ਉਹਨਾਂ ਦੀ ਗੱਲ। ਤੇ ਕਈਆਂ ਦੇ ਕਮੈਂਟ ਉਹ ਜਿਹੜਾ ਕਾਂਗਰਸ ਦਾ ਸਾਬਕਾ MLA, ਉਹਦੇ ਖਿਲਾਫ ਵੀ ਸੀ। ਕਈਆਂ ਨੇ ਕਿ ਇਸ ਤਰ੍ਹਾਂ ਦੇ ਦੋਸ਼ ਲਾਏ ਹੋਏ ਸੀ ਕਮੈਂਟਾਂ ਦੇ ਵਿੱਚ। ਕਈਆਂ ਨੇ ਕਿਹਾ, ਪਹਿਲਾਂ ਨਸ਼ਾ ਤੁਸੀਂ ਵੀ ਬਹੁਤ ਕੰਮ ਕੀਤਾ। ਐਦਾਂ ਦੇ ਦੋਸ਼ ਕਾਂਗਰਸ ਦੇ MLA ਪੁਰਾਣੇ ਤੇ ਵੀ ਲੋਕਾਂ ਨੇ ਕਮੈਂਟਾਂ 'ਚ ਲਾਏ। ਕਈਆਂ ਨੇ ਸਿੱਧਾ ਹੀ ਲਿਖਿਆ ਸੀ ਵੀ ਕੋਈ ਨਹੀਂ, ਪਹਿਲਾਂ ਤੁਹਾਡਾ ਰਾਜ ਸੀ, ਤੁਹਾਡੀ ਵਾਰੀ ਸੀ, ਤੁਸੀਂ ਵੀ ਬਹੁਤ ਕੰਮ ਕੀਤਾ ਤੇ ਹੁਣ ਅਗਲਿਆਂ ਦਾ ਰਾਜ ਹੈ ਤੇ ਅਗਲੇ ਕਰ ਰਹੇ ਨੇ। ਪਰ ਆਪਾਂ ਤੇ ਤੁਸੀਂ, ਆਪਾਂ ਇਹ ਕਹਿ ਕੇ ਬਰੀ ਨਹੀਂ ਕਰ ਸਕਦੇ ਵੀ ਉਹਨਾਂ ਦਾ ਰਾਜ ਹੈ ਤੇ ਉਹਨਾਂ ਨੇ ਪੈਸਾ ਵੱਟ ਲਿਆ, ਉਹਨਾਂ ਦਾ ਰਾਜ ਹੈ ਤੇ ਉਹ ਵੱਟ ਰਹੇ ਨੇ। ਐ ਨਹੀਂ, ਗੱਲ ਪੰਜਾਬ ਦੀ, ਪੰਜਾਬ ਦੀ ਜਵਾਨੀ ਦੀ ਆ। ਸਾਰੀਆਂ ਸਰਕਾਰਾਂ ਨੇ ਹੁਣ ਤੱਕ ਬੇੜਾ ਗਰਕ ਕੀਤਾ। ਕੱਲ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਇਆ ਵੀ 2010 ਤੱਕ, 2009 ਤੱਕ ਪੰਜਾਬ ਦੇ ਵਿੱਚ 1000 ਦੇ ਕਰੀਬ ਵਿਅਕਤੀ ਚਿੱਟੇ ਦੇ ਆਦੀ ਸੀ, ਚਿੱਟਾ ਦੇ ਸ਼ਿਕਾਰ ਸੀ, ਤੇ 2015 ਤੱਕ 20 ਲੱਖ ਤੋਂ ਵੱਧ ਹੋ ਚੁੱਕੇ ਸੀ ਚਿੱਟੇ ਦੇ ਆਦੀ। ਇਹ ਦੋਸ਼ ਕੱਲ ਭਗਵੰਤ ਮਾਨ ਨੇ ਲਾਇਆ ਵੀ ਇੰਨੀ ਤੇਜ਼ੀ ਨਾਲ ਫੈਲਿਆ। ਤੇ ਫਿਰ 2015 ਤੋਂ 22 ਤੱਕ, 21 ਤੱਕ, 20 ਤੱਕ ਸਰਕਾਰ ਰਹੀ ਕਾਂਗਰਸ ਦੀ, ਤੇ ਫੇਰ ਚਿੱਟਾ ਉਵੇਂ ਫੈਲਿਆ, ਬਹੁਤ ਜ਼ੋਰ ਨਾਲ ਫੈਲਿਆ। ਤੇ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤਕਰੀਬਨ 3.75 ਸਾਲ ਹੋ ਗਏ, ਟਾਈਮ ਥੋੜਾ ਜਿਹਾ ਰਹਿ ਗਿਆ। ਚਿੱਟਾ ਤਾਂ ਅੱਜ ਵੀ ਉਵੇਂ ਹੀ ਆ, ਓਵਰਡੋਜ਼ ਨਾਲ ਮੌਤਾਂ ਅੱਜ ਵੀ ਹੋ ਰਹੀਆਂ। ਤੁਸੀਂ ਦੱਸੋ, ਤੁਹਾਡੇ ਇਲਾਕੇ, ਤੁਹਾਡੇ ਪਿੰਡਾਂ ਦਾ ਕੀ ਹਾਲ ਆ? ਮੈਂ ਤਾਂ ਜੋ ਦੇਖ ਰਿਹਾ, ਭਾਵੇਂ ਯੁੱਧ ਨਸ਼ਿਆਂ ਵਿਰੁੱਧ ਜਿੰਨਾ ਮਰਜ਼ੀ ਚਲਾਈ ਫਿਰਦੇ ਨੇ, ਪਰ ਓਵਰਡੋਜ਼ਾਂ ਅੱਜ ਵੀ ਜਾ ਰਹੀਆਂ ਨੇ, ਪਹੁੰਚ ਰਿਹਾ ਚਿੱਟਾ ਤੇ ਉਹਦੇ ਨਾਲ ਮੌਤਾਂ ਵੀ ਹੋ ਰਹੀਆਂ ਨੇ। ਵੀਡੀਓ ਰੋਜ਼ ਆ ਰਹੀਆਂ ਨੇ, ਪੁਲਿਸ ਵੀ ਰੋਜ਼ਾਨਾ ਦਾਅਵਾ ਕਰਦੀ, ਅੱਜ ਇੱਥੋਂ ਇੰਨਾ ਫੜ ਲਿਆ, ਇੱਥੋਂ ਇੰਨਾ ਫੜ ਲਿਆ, ਇੱਥੋਂ ਇੰਨਾ ਫੜ ਲਿਆ। ਤੇ ਉਹਨਾਂ ਦੇ ਮਨਾਂ 'ਚ ਦਹਿਸ਼ਤ ਕਿਉਂ ਨਹੀਂ ਪਈ ਜਿਹੜੇ ਇਹ ਕੰਮ ਕਰਦੇ ਸੀ? ਹੁਣ ਜੇਕਰ ਡੋਪ ਟੈਸਟ ਕਰਾਉਣੇ ਨੇ ਤਾਂ ਮੈਂ ਠੋਕ ਵਜਾ ਕੇ ਕਹੂੰਗਾ ਕਿ ਸਾਰੀਆਂ ਪਾਰਟੀਆਂ ਨੂੰ ਡੋਪ ਟੈਸਟ ਕਰਾਉਣੇ ਚਾਹੀਦੇ ਨੇ। ਪਹਿਲੀ ਗੱਲ, ਚੋਣ ਕਮਿਸ਼ਨ ਨੂੰ ਇਹ ਸ਼ਰਤ ਰੱਖਣੀ ਚਾਹੀਦੀ ਹੈ ਵੀ ਜਿਹੜਾ ਵੀ ਬੰਦਾ MLA ਖੜੇਗਾ, ਉਹਨੂੰ ਪਹਿਲਾਂ ਡੋਪ ਟੈਸਟ ਕਰਾਉਣਾ ਪਏਗਾ ਤੇ ਡੋਪ ਟੈਸਟ ਬਿਲਕੁਲ ਪਾਰਦਰਸ਼ੀ ਹੋਏਗਾ। ਅੱਛਾ, ਇੰਜ ਹੋਣਾ ਚਾਹੀਦਾ ਹੈ ਵੀ ਡੋਪ ਟੈਸਟ ਪੂਰਾ ਕੈਮਰਿਆਂ ਦੀ ਨਿਗਰਾਨੀ ਹੇਠ ਹੋਣਾ ਚਾਹੀਦਾ ਹੈ। ਜਿੰਨੇ ਵੀ MLA ਤੇ MP ਖੜਦੇ ਆ, ਸਾਰਿਆਂ ਦਾ ਡੋਪ ਟੈਸਟ ਹੋਵੇ ਤੇ ਵੀਡੀਓਗ੍ਰਾਫੀ ਹੋਵੇ, ਬਲੱਡ ਲੈਂਦਿਆਂ ਦੀ, ਲੈ ਕੇ ਜਾਂਦਿਆਂ ਦੀ, ਟੈਸਟ ਹੁੰਦਿਆਂ ਦੀ, ਤਾਂ ਕਿ ਕੋਈ ਗੜਬੜ ਨਾ ਹੋ ਸਕੇ। ਤੇ ਮੈਨੂੰ ਲੱਗਦਾ ਬੜੀ ਵੱਡੀ ਗਿਣਤੀ ਇਹੋ ਜਿਹੇ ਉਮੀਦਵਾਰ ਖੜੇ ਹੁੰਦੇ ਨੇ ਵੱਖ-ਵੱਖ ਪਾਰਟੀਆਂ ਦੇ, ਜਿਨ੍ਹਾਂ ਦੇ ਡੋਪ ਟੈਸਟ ਫੇਲ ਹੋਣਗੇ, ਜਿਹੜੇ ਵੱਖ-ਵੱਖ ਤਰ੍ਹਾਂ ਦੇ ਨਸ਼ੇ ਕਰਦੇ ਨੇ, ਨਸ਼ੇ ਦੇ ਆਦੀ ਨੇ।
ਅੱਜ ਗੱਲ ਕਰ ਲਓ, ਇੱਕ ਦੂਜੇ ਨੂੰ ਕਹੀ ਜਾਂਦੇ ਆ, ਤੂੰ ਆ ਜਾ, ਤੂੰ ਆ ਜਾ, ਤੂੰ ਆ ਜਾ। ਮੈਂ ਕਹਿੰਦਾ ਜਿਹੜੀ ਪਾਰਟੀ ਕਹਿੰਦੀ ਹੈ ਕਿ ਅਸੀਂ ਨਸ਼ੇ ਦੇ ਖਿਲਾਫ ਹਾਂ, ਪਹਿਲਾਂ ਬਿਨਾਂ ਕਿਸੇ ਚੈਲੰਜ ਚੁਲੰਜ ਤੋਂ ਵੀਡੀਓਗ੍ਰਾਫੀ ਵਿਦ ਵੀਡੀਓਗ੍ਰਾਫੀ ਆਪਦੇ ਆਪਦੇ ਸਾਰੇ MLA ਦਾ ਡੋਪ ਟੈਸਟ ਕਰਾ ਕੇ ਰਿਪੋਰਟ ਜਾਰੀ ਕਰੇ। ਕਿਸੇ ਪਾਰਟੀ 'ਚ ਹੈਗੀ ਹਿੰਮਤ? ਨਹੀਂ ਹੈਗੀ। ਇਹੋ ਜਿਹੇ ਡਰਾਮੇ ਪਹਿਲਾਂ ਆ ਪਿਛਲੇ ਦਿਨੀਂ ਸੁਨੀਲ ਜਾਖੜ ਹੋਰੀਂ ਕਰੀ ਗਏ, ਅਸੀਂ ਆਪਦੇ ਬੰਦਿਆਂ ਦਾ ਕਰਾਉਣੇ ਆ, ਤੁਸੀਂ ਆਪਦਿਆਂ ਦਾ ਕਰਾਓ। ਆ ਰਾਜਾ ਵੜਿੰਗ ਸਾਹਿਬ ਪਿਛਲੇ ਦਿਨੀਂ, ਅਸੀਂ ਸਾਰਿਆਂ ਦਾ ਕਰਾਉਣੇ ਆ, ਤੁਸੀਂ ਵੀ ਕਰਾਓ। ਐ ਇੱਕ ਦੂਜੇ ਨੂੰ ਦਬਕੇ ਜੇ ਕਿਉਂ ਮਾਰੀ ਜਾਂਦੇ ਹੋ? ਜੇ ਹਿੰਮਤ ਹੈ ਡੋਪ ਟੈਸਟ ਕਰਵਾਉਣ ਦੀ, ਤਾਂ ਫਿਰ ਆਪੋ ਆਪਣੀ ਪਾਰਟੀ ਦੇ ਬੰਦਿਆਂ ਦਾ ਪਹਿਲਾਂ ਕਰਾਓ, MLA ਦਾ, ਸਾਬਕਾ MLA ਦਾ, MPਆਂ ਦਾ, ਤੇ ਕਰਾ ਕੇ ਰਿਪੋਰਟ ਚੱਕ ਕੇ ਹੱਥਾਂ 'ਚ ਫਿਰ ਕਹੋ ਦੂਜੀ ਪਾਰਟੀ ਨੂੰ ਵੀ ਆਹ ਕਰਾਤਾ ਅਸੀਂ, ਹੁਣ ਤੁਸੀਂ ਕਰਾ ਕੇ ਦਿਖਾਓ। ਤੇ ਮੈਨੂੰ ਲੱਗਦਾ ਕਿਸੇ ਪਾਰਟੀ 'ਚ ਇਹ ਹਿੰਮਤ ਨਹੀਂ। ਪਾਰਟੀ ਦੇ ਪ੍ਰਧਾਨਾਂ ਦੀ ਪਿਛਲੇ ਦਿਨੀਂ ਗੱਲ ਚੱਲੀ ਡੋਪ ਟੈਸਟਾਂ ਦੀ, ਰੌਲਾ ਪਿਆ। ਸੁਨੀਲ ਜਾਖੜ ਕਹਿੰਦੇ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਪ੍ਰਧਾਨ ਆ ਜਾਣ, ਮੈਂ ਵੀ ਕਰਾਉਣਾ ਦੂਜਾ। ਕੱਲੇ ਪ੍ਰਧਾਨਾਂ ਦਾ ਕੀ ਮਤਲਬ ਹੈ? ਕਿਉਂ ਬਾਕੀ ਜਿਹੜੇ ਹੇਠਲੇ MLA ਨੇ, MP ਨੇ, ਮੰਤਰੀ ਰਹੇ ਨੇ, ਉਹਨਾਂ ਦੇ ਕਿਉਂ ਨਹੀਂ ਹੋਣੇ ਚਾਹੀਦੇ? ਵੀ ਹੋਣੇ ਚਾਹੀਦੇ ਨੇ। ਸੋ ਵਕਤੋਂ ਖੁੰਝੀ ਡੂਮਣੀ ਤੇ ਗਾਹਵੇ ਆਲ ਪਤਾਲ। ਸਾਰੀਆਂ ਪਾਰਟੀਆਂ ਹਮਾਮ ਦੇ ਵਿੱਚ ਨੰਗੀਆਂ ਨੇ, ਭ੍ਰਿਸ਼ਟਾਚਾਰ ਦੇ ਦੋਸ਼ ਇੱਕ ਦੂਜੇ ਤੇ ਲਾਉਂਦੇ ਨੇ ਤੇ ਆਪਦੇ ਬੰਦਿਆਂ ਨੇ ਕਿੰਨਾ ਕਿੰਨਾ ਭ੍ਰਿਸ਼ਟਾਚਾਰ ਕੀਤਾ ਹੈ, ਇਹਦੇ ਬਾਰੇ ਫਿਰ ਪਰਦੇ ਪਾਉਣ ਲੱਗ ਜਾਂਦੇ ਨੇ। ਇਹ ਇੱਕ ਦੂਜੇ ਦੇ ਝੂਠੇ ਪਰਚਿਆਂ ਦੀਆਂ ਗੱਲਾਂ ਕਰਦੇ ਨੇ ਤੇ ਆਪੋ ਆਪਦੇ ਰਾਜਾਂ ਦੇ ਵਿੱਚ ਕਿੰਨੇ ਕਿੰਨੇ ਝੂਠੇ ਪਰਚੇ ਇਹਨਾਂ ਨੇ ਕਰਾਏ ਨੇ ਲੋਕਾਂ ਤੇ, ਉਹਦੀ ਇਹ ਗੱਲ ਨਹੀਂ ਕਰਦੇ। ਦੂਜੀਆਂ ਸਰਕਾਰਾਂ ਵੇਲੇ ਇਹ ਲੋਕਾਂ ਦੀਆਂ ਬੁਰੀਆਂ ਹਾਲਤਾਂ ਦੇ ਰੌਲੇ ਪਾਉਂਦੇ ਨੇ, ਕਿਸਾਨਾਂ ਦੀ ਬੁਰੀ ਹਾਲਤ, ਮਜ਼ਦੂਰਾਂ ਦੀ, ਬੇਰੁਜ਼ਗਾਰਾਂ ਦੀ, ਕੱਚੇ ਮੁਲਾਜ਼ਮਾਂ ਦੀ। ਤੇ ਜਦੋਂ ਆਪਦੀ ਆਪਦੀ ਸਰਕਾਰ ਆ ਜਾਂਦੀ ਹੈ, ਉਦੋਂ ਇਹਨਾਂ ਨੂੰ ਇਹ ਸਾਰੀਆਂ ਮੁਸ਼ਕਲਾਂ ਦਿਸਣੀਆਂ ਬੰਦ ਹੋ ਜਾਂਦੀਆਂ, ਜਿਵੇਂ ਅੱਖਾਂ ਨੂੰ ਫੋਲੇ ਪੈ ਗਏ ਹੋਣ। ਪਤਾ ਨਹੀਂ ਕੀ ਬਿਮਾਰੀ ਹੈ, ਜਿਹੜੀ ਪਾਰਟੀ ਦੀ ਸਰਕਾਰ ਆ ਜਾਂਦੀ ਹੈ, ਉਹਨੂੰ ਲੋਕਾਂ ਦੀਆਂ ਸਮੱਸਿਆਵਾਂ ਦਿਸਣੀਆਂ ਬੰਦ ਹੋ ਜਾਂਦੀਆਂ ਤੇ ਜਿਹਦੀ ਸਰਕਾਰ ਨਹੀਂ ਰਹਿੰਦੀ, ਉਹਨੂੰ ਦਿਖਣੀਆਂ ਸ਼ੁਰੂ ਹੋ ਜਾਂਦੀਆਂ। ਤੁਸੀਂ ਵੇਖ ਲਓ, ਅੱਜ ਕਾਂਗਰਸ ਤੇ ਅਕਾਲੀ ਦਲ ਦੀ ਸਰਕਾਰ ਨਹੀਂ, ਅੱਜ ਉਹਨਾਂ ਨੂੰ ਲੋਕਾਂ ਦੇ ਬੜੇ ਦੁੱਖ ਦਿਸਦੇ ਨੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਕੱਚੇ ਮੁਲਾਜ਼ਮਾਂ ਦੇ, ਬੇਰੁਜ਼ਗਾਰਾਂ ਦੇ ਬੜੇ ਦੁੱਖ ਦਿਖਦੇ ਨੇ। ਆਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ, ਲੋਕਾਂ ਤੇ ਲਾਠੀ ਚਾਰਜ ਕਿਉਂ ਹੋ ਰਿਹਾ? ਉਹ ਜ਼ੁਲਮ ਹੁੰਦੇ ਆ ਲੋਕਾਂ ਤੇ, ਤੇ ਦਿਖਣੇ ਚਾਹੀਦੇ ਆ। ਪਰ ਸਵਾਲ ਆ ਵੀ ਜਦੋਂ ਆਪਦੀ ਸਰਕਾਰ ਹੁੰਦੀ ਹੈ, ਉਦੋਂ ਕਿਉਂ ਅੱਖਾਂ ਬੰਦ ਹੋ ਜਾਂਦੀਆਂ? ਆਮ ਆਦਮੀ ਪਾਰਟੀ, ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ, ਤਾਂ ਇਹਨਾਂ ਨੂੰ ਬੜੇ ਲੋਕਾਂ ਦੇ ਦੁੱਖ ਦਿਸਦੇ ਸੀ, ਦਿਸਦੇ ਸੀ ਕਿ ਨਹੀਂ?
ਜਦੋਂ ਵੀ ਕਿਤੇ ਲਾਠੀ ਚਾਰਜ ਹੁੰਦਾ ਸੀ, ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਵੀ ਯਾਰ ਮੈਨੂੰ ਤਾਂ ਅੰਦਰੋਂ ਅੰਦਰ ਚੀਰਿਆ ਜਾਂਦਾ ਮੇਰਾ, ਜਦੋਂ ਜਿਹੜੇ ਰੋਟੀ ਮੰਗਣ ਆਏ ਬੇਰੁਜ਼ਗਾਰ ਨੇ ਉਹਨਾਂ ਤੇ ਲਾਠੀ ਚਾਰਜ ਹੁੰਦਾ। ਇਦੂੰ ਵੱਡਾ ਜ਼ੁਲਮ ਕੀ ਹੋ ਸਕਦਾ? ਰੋਟੀ ਨਹੀਂ ਦੇਣੀ ਨਾ ਦਿਓ, ਰੁਜ਼ਗਾਰ ਨਹੀਂ ਦੇਣਾ ਨਾ ਦਿਓ, ਤੇ ਲਾਠੀ ਚਾਰਜ ਦਾ ਕੀ ਮਤਲਬ ਹੈ? ਤੇ ਅੱਜ ਭਗਵੰਤ ਮਾਨ ਸਾਹਿਬ ਦੇ ਰਾਜ 'ਚ ਸੈਂਕੜੇ ਲਾਠੀ ਚਾਰਜ ਹੋ ਚੁੱਕੇ ਨੇ। ਜਿਹੜੇ ਵੀ ਕੱਚੇ ਮੁਲਾਜ਼ਮ, ਬੇਰੁਜ਼ਗਾਰ, ਕਿਸਾਨ, ਮਜ਼ਦੂਰ, ਜਿਨ੍ਹਾਂ ਨੇ ਵੀ ਆਵਾਜ਼ ਉਠਾਈ, ਅੱਜ ਦੇ ਡਾਂਗ ਤੇ ਡਾਂਗ। ਇਹਦਾ ਹੁਣ ਕਾਰਨ ਕੀ ਹੈ ਪਿਆਰਿਓ? ਇੱਥੇ ਸਾਰੀ ਕਹਾਣੀ ਸਮਝਣ ਵਾਲੀ ਹੈ। ਆਪਾਂ ਇਹ ਭੁਲੇਖਾ ਛੱਡੀਏ ਵੀ ਐਸ ਪਾਰਟੀ ਦਾ ਰਾਜ ਜਾਂ ਉਸ ਪਾਰਟੀ ਦਾ ਰਾਜ, ਆਹ ਬੰਦਾ ਮੂਹਰੇ ਕਿ ਉਹ ਬੰਦਾ ਮੂਹਰੇ, ਇਹ ਸਾਰਾ ਭੁਲੇਖਾ। ਅਸਲ ਦੇ ਵਿੱਚ ਪਾਰਟੀ ਦਾ ਨਾਂ ਕੋਈ ਵੀ ਹੋਵੇ ਤੇ ਬੰਦੇ ਦਾ ਨਾਂ ਕੋਈ ਵੀ ਹੋਵੇ, ਸਿਸਟਮ ਉਹੀ ਰਹਿੰਦਾ ਹੈ। ਬਿਲਕੁਲ ਉਦਾਹਰਨ ਸੁਣੋ, ਜਿਵੇਂ ਇੱਕ ਬੱਸ ਹੋਵੇ, ਜਿਹੜੀ ਪੁਰਾਣੀ ਟੁੱਟੀ ਬੱਸ ਹੋਵੇ, ਜਿਹਦਾ ਇੰਜਣ ਮਤਲਬ ਪਹਿਲਾਂ ਜਿਹੜੇ ਰੱਖੇ ਸੀ ਚਲਾਉਣ ਵਾਲੇ ਡਰਾਈਵਰ ਕੰਡਕਟਰ, ਉਹ ਉਹਦੇ ਚੰਗੇ ਟਾਇਰ ਵੀ ਵੇਚ ਗਏ ਹੋਣ ਤੇ ਗੰਦੇ ਟਾਇਰ ਉਹਨਾਂ ਨੇ ਪਾਤੇ ਹੋਣ ਉਹਨੂੰ। ਉਹ ਉਹਦਾ ਚੰਗਾ ਇੰਜਣ ਕੱਢ ਕੇ ਉਹਦੇ ਪੁਰਜੇ ਵੀ ਵੇਚ ਗਏ ਹੋਣ ਤੇ ਗੰਦੇ ਪੁਰਜੇ ਪੁਰਾਣੇ ਲੈ ਲੈ ਕੇ ਉਹਨੂੰ ਪਾਤੇ ਹੋਣ। ਸੀਟਾਂ ਵੀ ਅੰਦਰੋਂ ਚੰਗੀਆਂ ਚੰਗੀਆਂ ਵੇਚਤੀਆਂ ਹੋਣ ਉਹਨਾਂ ਨੇ ਤੇ ਗੰਦੀਆਂ ਜਿਹੀਆਂ ਪੁਰਾਣੀਆਂ ਸੀਟਾਂ ਲੈ ਕੇ ਪਾਤੀਆਂ ਹੋਣ। ਤੇ ਫਿਰ ਉਹ ਬੱਸ ਜਦੋਂ ਇਸ ਖਸਤਾ ਹਾਲਤ 'ਚ ਹੋਏਗੀ ਤਾਂ ਉਹਨੂੰ ਚਲਾਉਣ ਵਾਲਾ ਡਰਾਈਵਰ ਜਿਹੜਾ ਮਰਜ਼ੀ ਲਾ ਲਿਓ, ਉਹਨੇ ਐਂ ਹੀ ਚੱਲਣਾ ਜਿਵੇਂ ਉਹ ਪਹਿਲੇ ਡਰਾਈਵਰ ਨਾਲ ਚੱਲਦੀ ਸੀ। ਗੱਲ ਸਿੱਧੀ ਹੈ ਨਾ? ਗੱਲ ਡਰਾਈਵਰ ਦੀ ਨਹੀਂ, ਗੱਲ ਬੱਸ ਦੀ ਹੈ ਨਾ। ਹੁਣ ਦੇਖੋ, ਜੇਕਰ ਰਾਜਨੀਤਿਕ ਸਿਸਟਮ ਜਿਹੜਾ, ਉਹ ਰਾਜਨੀਤਿਕ ਸਿਸਟਮ ਹੀ ਪੂਰਾ ਗਲਤ ਬਣਿਆ ਪਿਆ, ਤਾਂ ਉਹਨੂੰ ਚਲਾਉਣ ਲਈ ਚਾਹੇ ਤੁਸੀਂ ਮੈਨੂੰ ਲਾ ਦਿਓ, ਅੱਜ ਗੱਲਾਂ ਕਰੀ ਜਾਂਦਾ ਨਾ ਮੈਂ, ਮੈਂ ਵੀ ਫੇਲ ਹੋ ਜਾਵਾਂਗਾ। ਪਹਿਲਾਂ ਸਿਸਟਮ ਠੀਕ ਕਰਨ ਵਾਲੇ ਪਾਸੇ ਨੂੰ ਤੁਰਨਾ ਚਾਹੀਦਾ ਹੈ ਤਾਂ ਕਿ ਅਸੀਂ ਆਪਣੇ ਦੇਸ਼ ਨੂੰ ਅੱਗੇ ਲਿਜਾ ਸਕੀਏ, ਆਪਣੇ ਲੋਕਾਂ ਨੂੰ, ਲੋਕਾਂ ਦੀ ਜ਼ਿੰਦਗੀ ਨੂੰ ਉੱਪਰ ਚੁੱਕ ਸਕੀਏ। ਰਾਜਨੀਤਿਕ ਸਿਸਟਮ ਮੁੱਖ ਚੀਜ਼ ਆ ਔਰ ਇਹਨੂੰ ਸਮਝੇ ਬਿਨਾ ਅਸੀਂ ਕੁਝ ਵੀ ਠੀਕ ਨਹੀਂ ਕਰ ਸਕਦੇ। ਤੇ ਜਿਹੜੀ ਗੱਲ MLA Aam Aadmi party ਦੇ ਲਾਡੀ ਢੋਸ ਸਾਹਿਬ ਹੋਰਾਂ ਨੇ ਅੱਜ ਕੀਤੀ ਹੈ, ਮੈਨੂੰ ਸਿੱਧੀ ਸਿੱਧੀ ਉਹ ਸਿਆਸੀ ਡਰਾਮੇਬਾਜ਼ੀ ਤੋਂ ਘੱਟ ਨਹੀਂ ਲੱਗੀ। ਜਿਹੜੇ ਲੋਕਾਂ ਨੇ ਕਮੈਂਟ ਲਿਖੇ ਨੇ, ਮੈਨੂੰ ਲੱਗਿਆ ਵੀ ਉਹ ਕਮੈਂਟ ਸੀ ਜਿਹੜੇ ਕਾਫੀ ਲੋਕਾਂ ਦੇ ਮੈਨੂੰ ਸੱਚੇ ਹੀ ਲੱਗੇ ਨੇ। ਹੁਣ ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖ ਦਿਓ। ਬਹੁਤ ਮਿਹਰਬਾਨੀ ਪਿਆਰਿਓ।